ਬਾਦਸ਼ਾਹਪੁਰ ਮਹਿਮੂਵਾਲ ਦਾ ਛਿੰਝ ਮੇਲਾ ਹੋਇਆ ਸੰਪੂਰਨ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਬਾਬਾ ਫਲਾਹੀਆਂ ਵਾਲੇ ਦੀ ਜਗ੍ਹਾ ਜੀ, ਪਿੰਡ ਬਾਦਸ਼ਾਹਪੁਰ ਵਿੱਚ ਲੋਕਾਂ ਦੀ ਬਹੁਤ ਮਾਨਤਾ ਤੇ ਸਰਦਾਰ ਗੁਰਮੇਲ ਸਿੰਘ ਗੇਲਾ, ਜੋ ਅੱਜ ਕੱਲ੍ਹ USA ਚ ਆ, ਕਿਸੇ ਸਮੇਂ ਇੱਥੇ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੀ, ਇਹਨਾਂ ਦੀ ਕਿਰਪਾ ਨਾਲ ਹੀ ਉਹ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਆ ਤੇ ਹਰ ਸਾਲ ਛਿੰਝ ਮੇਲਾ ਕਰਾਉਂਦੇ ਆ। 12ਵਾਂ ਛਿੰਝ ਮੇਲਾ ਹੋ ਰਿਹਾ ਜੀ। ਇਹ ਅੱਗੇ ਮੈਂ ਕਿਹਾ ਵੀ ਨਸ਼ਿਆਂ ਤੋਂ ਦੂਰ ਰਹਿ ਕੇ ਨੌਜਵਾਨਾਂ ਨੂੰ ਪ੍ਰੇਰਿਤ ਕਰਦਾ ਤੇ ਖਾਸ ਕਰਕੇ ਆਪਣਾ ਪੰਜਾਬ ਹੱਸਦਾ ਵਸਦਾ ਰਵੇ, ਕੋਈ ਕੁੱਖ 'ਚ ਧੀ ਨਾ ਮਾਰੇ, ਕੋਈ ਦਾਜ 'ਚ ਧੀ ਭੈਣ ਕੰਗਾਲ ਨਾ ਹੋਵੇ, ਨਸ਼ਿਆਂ ਤੋਂ ਦੂਰ ਰਹਿਣ। ਗੈਂਗਸਟਰ ਆਪਣਾ ਜਿਹੜਾ ਭਾਰੂ ਹੋ ਰਿਹਾ ਵਾ ਪੰਜਾਬ ਤੇ, ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਲੁੱਟਾਂ ਖੋਹਾਂ ਦੂਰ ਰਵੇ ਤੇ ਪੰਜਾਬ ਹੱਸਦਾ ਵਸਦਾ ਰਵੇ। ਜਾਂ ਇਨਾਮ ਬਹੁਤ ਥੋੜ੍ਹੇ ਹੁੰਦੇ ਸੀ, ਪਰ ਸ਼ਾਬਾਸ਼ ਬਹੁਤ ਹੁੰਦੀ ਸੀ ਕਿ ਲੋਕੀ ਆਪਣੀ ਆਪ ਕਰਦੇ ਸੀ, ਪਰ ਅੱਜ ਕੱਲ੍ਹ ਇਨਾਮ ਬਹੁਤ ਹੋ ਗਏ। ਇਨਾਮ ਦਾ ਕਰਕੇ ਹੀ, ਇਨਾਮ ਦੇ ਚੱਕਰਾਂ 'ਚ ਮੈਂ ਗੁੱਸਾ ਨਾ ਕਰਨਾ ਮੇਰੇ ਕਬੱਡੀ ਖਿਡਾਰੀ ਵੀਰ ਤੇ ਕਈ ਭਲਵਾਨ ਵੀਰ ਵੀ ਆ, ਵੀ ਜਦੋਂ ਕਹਿੰਦੇ ਵੀ ਇਹ ਜੱਫਾ ਲੱਖ ਦਾ ਲੱਗਣਾ, 2 ਲੱਖ ਦਾ ਲੱਗਣਾ, ਆਪਣਾ ਨੌਜਵਾਨ ਜਿਹੜਾ ਜਾਫੀ ਹੁੰਦਾ ਜਾਂ ਦੂਜਾ, ਉਹਨਾਂ ਨੂੰ ਪਤਾ ਵੀ ਅੱਜ ਰੇਟ ਦਾ ਇੰਨਾ ਲੱਗਣਾ, ਲੱਖ ਰੁਪਈਆ, ਪਰ ਉਹ ਨਸ਼ਾ ਕਰ ਲੈਂਦਾ, ਤਿਆਰ ਹੋ ਜਾਂਦਾ ਕਿ ਮੈਂ ਲੱਖ ਰੁਪਈਆ ਲਊਂਗਾ। ਇਸ ਕਰਕੇ ਇਹ ਜਿਹੜੇ ਇਨਾਮ ਆ ਜ਼ਿਆਦੇ, ਇਹ ਵੀ ਨਸ਼ਿਆਂ ਨੂੰ ਖਿਡਾਰੀਆਂ ਨੂੰ ਪ੍ਰੇਰਿਤ ਕਰ ਰਿਹਾ ਵੀ ਨਸ਼ੇ ਹਨਾ ਕਰ ਲਏ, ਪਰ ਇਹ ਨਹੀਂ ਹੋਣਾ ਚਾਹੀਦਾ ਵੀ ਚਲੋ ਆਪਣੀ ਗੇਮ ਜਿਹੜੀ ਆ ਨਾ ਸਾਫ਼ ਸੁਥਰੀ ਹੋਵੇ, ਨਸ਼ਿਆਂ ਤੋਂ ਦੂਰ ਹੋਵੇ, ਫੇਰ ਹੀ ਨੌਜਵਾਨ ਵੇਖ ਕੇ ਲੱਗਣ। ਤੇ ਇਹ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਹੀ ਜੀ ਗੇਮਾਂ ਕਰਾਈਆਂ ਜਾਂਦੀਆਂ। ਆਏ ਹੋਏ ਆ, ਕਿਉਂਕਿ ਇਹ ਲੋਕ ਵਿਹਲੇ ਆ, ਅੱਗੇ ਆ ਕੇ ਆ ਰਹੀ ਆ, ਵਾਢੀ ਆ ਰਹੀ ਆ ਤੇ ਬਹੁਤ ਖੁਸ਼ੀਆਂ ਆ ਰਹੀਆਂ, ਸੋਨੇ ਵਰਗੀਆਂ ਕਣਕਾਂ ਖੇਤਾਂ 'ਚ ਲਹਿਰਾ ਰਹੀਆਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਏਦਾਂ ਹੀ ਹਰੀਆਂ ਭਰੀਆਂ ਫਸਲਾਂ ਰਹਿਣ ਤਾਂ ਅਸੀਂ ਮੇਲੇ ਕਰਾਉਂਦੇ ਰਹੀਏ, ਕਿਉਂਕਿ ਅਸੀਂ ਫਸਲਾਂ ਦੇ ਸਿਰ ਤੇ ਆ ਕਿਸਾਨ। ਜੇ ਕਿਸਾਨ ਮਰ ਗਿਆ ਤੇ ਸਮਝ ਲਓ ਦੁਨੀਆ ਦੇ ਕੁਛ ਨਹੀਂ ਕਿ ਰੋਟੀ ਪਾਣੀ ਸਭ ਕੁਝ ਕਿਸਾਨ ਦੇ ਰਿਹਾ, ਕਿਸਾਨ ਦੀ ਹੋ ਰਹੀ ਦੁਰਦਸ਼ਾ। ਇਸ ਕਰਕੇ ਮੇਲੇ ਕਿਸਾਨਾਂ ਦੇ ਸਿਰ ਤੇ ਹੀ ਆ। ਸਰਕਾਰ ਨੂੰ ਵੀ ਕਿਸਾਨਾਂ ਵਾਸਤੇ ਬਹੁਤ ਸਹਿਯੋਗ ਆ। ਦੂਰੋਂ ਦੂਰੋਂ ਆ ਕੇ NRI ਵੀਰਾਂ ਨੇ ਆਪ ਫੋਨ ਕਰਕੇ ਸਾਨੂੰ ਸਹਿਯੋਗ ਦਿੱਤਾ। ਅਸੀਂ ਕਾਹਦੇ ਜੋਗੇ ਆ ਜੀ? ਅਸੀਂ ਤਾਂ ਨਾਲ ਇਹ ਸੇਵਾ ਨਿਭਾ ਹੀ ਸਕਦੇ, ਪਰ NRI ਵੀਰਾਂ ਦਾ ਇਹਨਾਂ ਪਿੰਡਾਂ ਵਿੱਚ ਸਹਿਯੋਗ ਆ। ਪਿੰਡਾਂ ਦੀ ਨੁਹਾਰ ਬਦਲਣ ਲਈ ਸਕੂਲ, ਕਾਲਜ, ਹੋਰ ਪਿੰਡਾਂ ਦੀਆਂ ਗਲੀਆਂ ਨਾਲੀਆਂ ਜੋ ਬਦਲ ਰਹੇ ਆ। ਹੋਰ ਇਹ NRI ਵੀਰੇ ਸਿਰ ਤੇ ਹੀ ਅਸੀਂ ਕੰਮ ਕਰਦੇ ਹਾਂ।
ਸਾਡੇ ਨਗਰ ਪਿੰਡ ਬਾਦਸ਼ਾਹਪੁਰ ਤੇ ਮਹਿਮੂਵਾਲ ਚ ਇਹ ਸਾਲਾਨਾ 12ਵਾਂ ਛਿੰਝ ਮੇਲਾ ਜੋ ਬਾਬੇ ਫਲਾਹੀਆਂ ਵਾਲੇ ਦੀ ਯਾਦ ਦੇ ਵਿੱਚ ਕਰਾਇਆ ਜਾਂਦਾ ਹੈ। ਇਹ ਸਾਡੇ ਗੁਰਮੇਲ ਸਿੰਘ ਬਾਬਾ ਜੀ ਜੋ ਅੱਜ USA America 'ਚ ਬੈਠੇ ਨੇ, ਉਹਨਾਂ ਦੀ ਬੜੀ ਦੂਰਅੰਦੇਸ਼ ਸੋਚਣਾ ਸੀ ਵੀ ਉਹਨਾਂ ਦਾ ਇਹ ਮਨ ਸੀ ਕਿ ਅਸੀਂ ਛਿੰਝਾਂ ਮੇਲੇ ਕਰਾਉਣੇ ਆ। ਜਿੱਥੇ ਲੋਕ ਸੱਭਿਆਚਾਰਕ ਮੇਲੇ ਕਰਾ ਰਹੇ, ਉੱਥੇ ਉਹਨਾਂ ਦਾ ਪਹਿਲੇ ਦਿਨੋਂ ਮਨ ਸੀ ਵੀ ਇਹ ਖਿਡਾਰੀਆਂ ਨੂੰ ਸੱਦ ਕੇ ਨਵਾਜਿਆ ਜਾਂਦਾ, ਜੋ ਸਾਡੀ ਪੁਰਾਣੀ ਪਰੰਪਰਾ ਸੀ। ਅੱਜ ਵੀ ਉਸੇ ਸੰਬੰਧ ਵਿੱਚ 12ਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ। ਦੂਰ ਦੁਰਾਡੇ ਤੋਂ ਪਹਿਲਵਾਨ ਪਹੁੰਚ ਕੇ ਆਪਣੇ ਕੁਸ਼ਤੀ ਦੇ ਜੌਹਰ ਵਿਖਾ ਰਹੇ ਨੇ ਤੇ ਇਲਾਕੇ ਦੀ ਸਮੂਹ ਸੰਗਤ ਇਹਨਾਂ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਅਸੀਂ ਧੰਨਵਾਦੀ ਵੀ ਹਾਂ ਨਾਲ ਬਾਬਾ ਜੀ ਦਾ ਤੇ ਇਹਨਾਂ ਨਗਰ ਦੇ, ਜਿਹੜੀ ਇਹ ਸੋਚ ਰੱਖਦੇ, ਨਵੀਂ ਨੌਜਵਾਨੀ ਜਿਹੜੀ ਆ, ਇਹ ਛਿੰਝਾਂ ਨਾਲ, ਇਹ ਖਾੜਿਆਂ ਨਾਲ ਤੇ ਇਹਨਾਂ ਚੀਜ਼ਾਂ ਨਾਲ ਖਿਡਾਰੀਆਂ ਨੂੰ ਜੋੜਿਆ ਜਾਂਦਾ। ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੁਆਬਾ ਤਿੰਨ ਜੋਰ ਮਾਰਦੇ ਗੁਰਜਾਪ ਸਿੰਘ ਜੀ, ਫਿਰ ਪੰਜਾਬ ਬਣਦਾ ਹੈ, ਫਿਰ ਗੱਲਾਂ ਪੰਜਾਬ ਦੀਆਂ ਹੁੰਦੀਆਂ। ਉਹ ਗੁਰਦਾਸਪੁਰ ਨੇ ਤੇ ਦੂਜੇ ਪਾਸੇ ਕੁੜੀ ਹਿਮਾਚਲ ਵਾਲੀ ਗੱਲ ਹੈ। ਰੰਗਾ ਪਹਿਲਵਾਨ ਨਕੋਦਰ ਤੇ ਰਾਜੂ ਮਹਿਤਪੁਰ। ਮੇਰੇ ਵੀਰੋ, ਭਾਗ ਸੁੱਤੇ ਹੋਏ ਜਗਾ ਦਿੰਦੀ ਹੈ। ਸੋ ਹਾਂਜੀ, ਆਕਾਸ਼ 500 ਰੁਪਈਆ ਹੋਵੇਗਾ। ਔਰ ਫੌਜੀ ਸਾਹਿਬ ਤਾਂ ਕਹਿੰਦੇ 200, ਮੈਂ ਕਹਿੰਦਾ ਹੁਣ ਸਰਪੰਚ ਬਣ ਕੇ 500 ਪਾ ਦਿਓ, ਟੈਨਸ਼ਨ ਨਾ ਪੁੱਛਣਾ ਵੀ ਵਾ। ਹਾਂਜੀ, ਤੇ 2 ਨੰਬਰ ਦੀ ਝੰਡੀ ਵਾਲੇ ਮਾਲ ਬਿੰਦੂ ਸਾਡਾ ਵੀਰ ਮੇਮੂਵਾਲ ਮਾਲਾ, ਉਹਨਾਂ ਨੂੰ ਬੇਨਤੀ ਆਪਣਾ ਮਾਨ ਪ੍ਰਾਪਤ ਕਰਨ ਲਈ। ਹਾਂਜੀ ਜੀ, ਕੁਲਦੀਪ ਸਰਪੰਚ ਸਾਹਿਬ ਕਿੱਥੇ ਨੇ? ਹੋ ਗਿਆ। ਬਿੰਦੂ ਮੇਮੂਵਾਲ ਮਾਲਾ। ਯਾਰ, ਉਹਨਾਂ ਦਾ ਕੋਈ ਵੀ ਮੈਂਬਰ ਹੋਵੇ, ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ। ਔਰ 2 ਨੰਬਰ ਦੀ ਕੁਸ਼ਤੀ ਜਿਹੜੀ ਮੇਰੇ ਵੀਰੋ, ਆਕਾਸ਼ ਪਹਿਲਵਾਨ ਤਿਆਰ ਬਰ ਤਿਆਰ ਮੇਮੂਵਾਲ ਮਾਲਾ, ਰੁਸਤਮ ਹਿੰਦ ਅਖਾੜਾ ਸ਼੍ਰੀ ਮੇਹਰਦੀਪ ਮਜੀਦੇ ਪਹਿਲਵਾਨ ਦਾ ਕਹਿੰਦੇ ਤਿਆਰ ਕੀਤਾ ਹੋਇਆ। ਚੌਕੀਦਾਰ ਸਾਹਿਬ, ਇੱਕ ਇੱਕ ਵਾਰੀ ਨਾਮ ਬੋਲਾਂਗੇ, ਇਹ ਨੋਟ ਕਰਦੇ ਜਾਣ। ਬਖਸ਼ੋ ਸੋਲ ਜਗੀਰ। ਬੜੇ ਚਿਰ ਦੀਆਂ ਉਡੀਕਾਂ ਸੀਗੀਆਂ। ਬਿੰਦੂ ਵੀ ਸਾਡਾ ਬਲਜਿੰਦਰ ਭਰਾ ਕੈਨੇਡਾ ਜਾ ਵਸਿਆ। ਬੋਲੇ ਬਾਬਾ ਗੇਲਾ, ਆ ਜਾ ਬਾਬਾ ਗੇਲੇ। ਇਹ ਦੋ ਬਾਬੇ ਆ, ਇੱਕ ਬਾਬਾ ਬੱਕਰੀਆਂ ਵਾਲਾ ਬਾਬਾ, ਇੱਕ ਬਾਬਾ ਗੁਰਮੀਤ ਸਿੰਘ USA।
ਇਹ ਬਾਬਾ ਪ੍ਰਗਟ ਜੀ ਪੱਗੀ ਸਾਹਿਬ ਚੱਕ ਚੇਲੇ ਵਾਲੇ, ਉਹਨਾਂ ਵੱਲੋਂ ਛਿੰਝ ਮੇਲੇ ਵਾਸਤੇ। ਹਾਂਜੀ, 2 ਨੰਬਰ ਦੀ ਝੰਡੀ ਦਾ ਮੱਲ ਜਿਹੜਾ ਆਕਾਸ਼ ਜੇਤੂ ਹੋਇਆ, ਧੰਨਵਾਦ। ਸਾਡੇ ਨਗਰ ਦਾ ਮਾਣ ਹੈ ਪੱਪੂ ਭਲਵਾਨ ਜੀ, ਗੇਲਾ ਭਲਵਾਨ ਹੈ, ਫੱਤਾ ਭਲਵਾਨ ਹੈ। ਕਦੇ ਖੋਜ ਖਾਨ ਦੀਆਂ ਸਿੰਘ ਨਾਲ ਜਾਂਦਾ ਅਜਮੇਰ ਦੇ ਨਾਲ ਇਹ ਵੀ ਪਹਿਲਵਾਨ ਜੀ ਪਦਮਾ, ਦੇਸੂ ਭਲਵਾਨ ਦਾ ਪੁੱਤਰ, ਇਹ ਦੇਸੂ ਭਲਵਾਨ ਦਾ ਪੁੱਤਰ। ਤੇ ਆਓ, ਪਟਕੇ ਦੀ ਲਾਸਟ ਕੁਸ਼ਤੀ। ਐਨ ਕਹਿੰਦੇ ਵੀ ਦਾਤੇ ਦੀਆਂ ਵੱਡੀਆਂ ਰਹਿਮਤਾਂ ਹੋਈਆਂ। ਪਿਪਲੀ ਦੀ ਧਰਤੀ ਤੇ ਜਨਮ ਹੋਇਆ। ਇਹ ਮੁੰਡੇ ਦਾ ਨਾਮ ਪਾਲਾ ਹੈ ਮੇਰੇ ਵੀਰੋ। ਇਹ ਲਹਿੰਬਰ ਸਿੰਘ ਭਲਵਾਨ ਨੂੰ ਆਪਣਾ ਉਸਤਾਦ ਮੰਨਦਾ, ਆਪਣਾ ਆਦਰਸ਼ ਮੰਨਦਾ। ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ, ਆਹ ਸਾਹਮਣੇ ਦੀਪਾ ਡਰਵਿੰਡੀ ਵਾਲਾ ਹੈ ਮੇਰੇ ਵੀਰੋ। ਕਹਿੰਦੇ ਸਤਨਾਮ ਨਾਮੀ ਦੇ ਪਿੰਡ ਦਾ ਪਹਿਲਵਾਨ ਹੈ। ਸਤਨਾਮ ਨਾਮੀ ਦਾ ਕਹਿੰਦੇ ਨਵਾਂ ਪਿੰਡ ਦੋਨੇਵਾਲ ਦੀ ਗਰਾਊਂਡ ਦੇ ਵਿੱਚ ਛਿੰਝ ਮੇਲੇ ਦੇ 9 ਤੇ 10 ਮੱਘਰ ਨੂੰ, ਕਹਿੰਦੇ 10 ਮੱਘਰ ਵਾਲੇ ਦਿਨ ਸਵਿਫਟ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ।
ਜਾਂਦੀ ਆ। 2 ਨੰਬਰ ਦਾ ਧੰਦਾ ਇੱਕ ਦਿਨ ਲੈ ਹੀ ਡੁੱਬਦਾ ਹੈ, ਪਰ ਪਤਾ ਹੋਣ ਤੇ ਫਿਰ ਵੀ ਦੁਨੀਆ ਕਰੀ ਹੀ ਜਾਂਦੀ ਆ। ਓਮੀ ਆਖੇ ਨਾ ਕਰਿਓ।
ਹਾਂਜੀ, ਬਾਬਾ ਫਲਾਹੀਆਂ ਵਾਲੇ ਦੀ ਯਾਦ ਵਿੱਚ ਛਿੰਝ ਮੇਲਾ ਜੋ ਆਖਰੀ ਪਲਾਂ ਵੱਲ ਵਧ ਰਿਹਾ। ਸੋ ਪਿੰਡ ਦੀ ਬਾਦਸ਼ਾਹਪੁਰ ਦੀ ਸਾਧ ਸੰਗਤ ਵੱਲੋਂ ਆਈ ਹੋਈ ਸਾਧ ਸੰਗਤ ਦਾ ਆਸੇ ਪਾਸੇ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ, ਲੰਗਰ ਬਣਾਇਆ, ਹੋਰ ਤਨ ਮਨ, ਸੋ ਪਟਕੇ ਦੀ ਕੁਸ਼ਤੀ ਹੋ ਰਹੀ ਆ, ਇਹ ਆਰ ਪਾਰ ਦੀ ਕੁਸ਼ਤੀ ਹੋਵੇਗੀ। ਇਸ ਤੋਂ ਬਾਅਦ ਸਮਾਪਤੀ ਆ। ਸੋ ਸਮਾਪਤੀ ਵੱਲ ਵਧ ਰਿਹਾ। ਸੰਨ 2026 ਨੂੰ ਮਿਲਣ ਦਾ ਵਾਅਦਾ ਕਰਦਾ ਹੋਇਆ।